ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਣਾ ਤੂੜੀ ਦਾ ਕੰਮ ਵੀ ਨਿਬੜ ਗਿਆ, ਆਪਾਂ ਤੂੜੀ ਅੱਜ ਕਰ ਲਈ ਜੀ। ਤੇ ਬਾਕੀ ਕਣਕ ਵੱਢ ਲਈ ਤੇ ਅੱਜ ਜੋਖ ਲੱਗਿਆ ਹੋਇਆ ਹੈਗਾ, 4:30 ਵਜੇ ਜੋਖਣ ਲੱਗ ਜਾਣਗੇ। ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਆਪਣੀ ਕਣਕ ਨਿਕਲੇ ਜੀ। ਤੇ ਨੀਤੂ ਗਈ ਵੀ ਸੀਗੀ ਭੂਆ ਜੀ ਕੋਲ, ਗੁਰਮੀਤ ਭੂਆ ਜੀ ਕੋਲ ਤੇ ਆਪਦੀ ਕੋਲ, ਤੇ ਬੀਬੀ ਅੱਜ ਉਹਨਾਂ ਨੂੰ ਲੈ ਆਏ ਸੀਗੇ। ਤੇ ਆਪਣੀ ਹੁਣ ਕਣਕ ਸਿਰਫ ਰਹਿ ਗਈ ਢੋਲ ਭਰਨ ਵਾਲੀ, ਉਹ ਵੀ ਆਪਾਂ ਕੱਲ੍ਹ ਜਾਂ ਪਰਸੋਂ ਤੱਕ ਭਰ ਲਾਂਗੇ। ਇੱਕ ਅੱਧਾ ਦਿਨ ਹੋਰ ਧੁੱਪ ਲੱਗ ਲੈਣ ਦੋ ਉਹਨੂੰ, ਠੰਡੀ ਜਿਹੀ ਹੋ ਜੂਗੀ ਜਦੋਂ, ਫਿਰ ਢੋਲ ਭਰ ਲਾਂਗੇ। ਬੀਬੀ ਆਉਂਦੀ ਆਉਂਦੀ ਤੇ ਉਧਰੋਂ ਕੱਪੜੇ ਲੈ ਆਈ ਸੀਗੀ, ਕਹਿੰਦੇ ਦੁਕਾਨ 'ਚ ਕੱਪੜੇ ਹੈ ਘੱਟ ਹੈਗੇ ਥੋੜ੍ਹੇ ਜਿਹੇ, ਹੋਰ ਮੰਗਦੀਆਂ ਸੀ ਭੈਣਾਂ।
ਤੇ ਆਪਣੇ ਜੀ ਕੱਪੜੇ ਲੈਂਦੇ ਰਹਿੰਦੇ ਨੇਗੇ ਤੇ
ਤੁਹਾਨੂੰ ਦੱਸਿਆ ਵੀ ਛੋਟੀ ਜਿਹੀ ਦੁਕਾਨ ਆ, ਦੁਕਾਨ ਸਾਡੀ ਬੀਬੀ ਹੀ ਚਲਾਉਂਦੇ ਹੈਗੇ।
ਤੇ ਜਦੋਂ ਬੀਬੀ ਨਹੀਂ ਹੁੰਦੇ ਉਦੋਂ ਮੈਂ ਤੇ ਮੰਮਾ।
ਤੇ ਸਾਰੇ ਕਰ ਲੈਂਦੇ ਆਪਾਂ ਥੋੜ੍ਹਾ ਥੋੜ੍ਹਾ ਕੰਮ। ਤੇ ਇਹ ਲੈ ਕੇ ਆਂਦੀਆਂ ਚੁੰਨੀਆਂ ਜੀ, ਸੂਤੀ ਚੁੰਨੀਆਂ ਦੇਖੋ, ਬਹੁਤ ਸੋਹਣੀਆਂ ਚੁੰਨੀਆਂ ਆਈਆਂ, ਖੁੱਲੀਆਂ ਡੁੱਲੀਆਂ। ਇੱਕ ਇਹ ਵਾਲਾ ਕਲਰ ਆ ਤੇ ਇੱਕ ਆਹ ਸਰਦਈ ਜਿਹਾ ਰੰਗ ਆ। ਦੇਖੋ ਜੀ, ਵਧੀਆ ਖੁੱਲੀਆਂ ਡੁੱਲੀਆਂ ਚੁੰਨੀਆਂ ਆਈਆਂ, ਆਏਂ ਨਹੀਂ ਹੈਗੀਆਂ ਵੀ ਛੋਟੀਆਂ ਛੋਟੀਆਂ।
ਇਹ ਜੀ ਵਧੀਆ ਨੇਗੀਆਂ ਕਾਟਨ ਦੀਆਂ।
ਇਹਦਾ ਪ੍ਰਾਈਸ ਹੈਗਾ 100 ਰੁਪਏ।
100 ਰੁਪਏ।
ਤੇ ਇੱਕ ਵਾਲੀ ਆ ਲਿਆਂਦੀ ਸਰਦਈ ਰੰਗ। ਤੇ ਇਹ ਲੈ ਕੇ ਆਂਦੇ ਹੈਗੇ ਸੂਟ, ਤੇ ਕਾਟਨ ਦੇ ਸੂਟ ਆ ਜੀ ਵਧੀਆ, ਤੇ ਨਾਲ ਸੂਤੀ ਦੁਪੱਟੇ ਹੈਗੇ ਇਹਦੇ ਨਾਲ, ਮੈਚਿੰਗ ਸੂਟ ਹੈਗੀ। ਇਹ ਵਾਲੀ ਹੈਗੀ ਹੈ ਕਮੀਜ਼ ਤੇ ਇਹ ਲਾਈਨਿੰਗ ਵਾਲੀ ਹੈਗੀ ਹੈ ਸਲਵਾਰ, ਇਹਦੇ ਨਾਲ ਆ ਦੁਪੱਟਾ ਹੈਗਾ ਜੀ ਸੂਤੀ ਇਸ ਤਰ੍ਹਾਂ। ਇੱਕ ਸੁਰਮੇ ਰੰਗਾ ਜਿਹਾ ਰੰਗ ਆ ਇਹਦੇ 'ਚ, ਤੇ ਇੱਕ ਇਹਦੇ ਨਾਲ ਦਾ ਹੋਰ ਸੂਟ ਆ, ਉਹ ਰੰਗ ਆ ਹੈਗਾ
ਲਵੈਂਡਰ।
ਲਵੈਂਡਰ ਜਿਹਾ। ਇਹ ਵੀ ਸੇਮ ਉਹਦੇ ਨਾਲ ਦਾ ਹੀ ਆ, ਰੰਗ ਦਾ ਫਰਕ ਹੈਗਾ। ਇਹ ਸਲਵਾਰ ਆ, ਇਹ ਕਮੀਜ਼,
ਇਹ ਦੁਪੱਟਾ।
ਇਹ ਕਮੀਜ਼ ਹੈ ਤੇ ਇਹ ਹੈਗਾ ਦੁਪੱਟਾ। ਦੇਖੋ ਜੀ, ਇਸ ਤਰ੍ਹਾਂ ਵਧੀਆ ਹਲਕੇ ਹਲਕੇ ਸੂਟ ਹੈਗੇ, ਕੋਈ ਆਪਾਂ ਬਾਹਲੇ ਮਹਿੰਗੇ ਨਹੀਂ ਲਿਆ ਕੇ ਰੱਖਦੇ ਜੀ, ਤੇ ਆਪਾਂ ਨਾਰਮਲ ਰੇਂਜ ਦੇ ਲਿਆ ਕੇ ਰੱਖ ਲੈਂਦੇ ਹਾਂ। ਤੇ ਇੱਧਰ ਵੀ ਵਧੀਆ ਕਾਟਨ ਦੇ ਸੂਟ ਹੈਗੇ, ਦੇਖੋ ਜੀ, ਰੰਗ ਬਹੁਤ ਸੋਹਣੇ ਹੈਗੇ, ਵਧੀਆ ਹੰਢਣ ਵਾਲੇ ਕੱਪੜੇ ਹੈਗੇ। ਕਿੰਨਾ ਸੋਹਣਾ ਪ੍ਰਿੰਟ ਆ, ਵੱਡਾ ਛੋਟਾ, ਨਾਲੇ ਛੋਟਾ ਨਾਲੇ ਵੱਡਾ। ਤੇ ਇੱਕ ਇਹਦੇ 'ਚ ਹੈਗਾ ਗਾ ਰੰਗ ਗੁਲਾਬੀ ਜਿਹਾ।
ਇੱਕ ਆਹ ਬਲੈਕ ਜਿਹਾ ਹੈਗਾ, ਪਿੰਕ ਜਿਹਾ ਜ਼ਿਆਦਾ ਫੁੱਲ ਹੈਗਾ, ਬਹੁਤ ਸੋਹਣਾ ਸੂਟ ਹੈ ਜੀ। ਇੱਕ ਆਹ ਹੈਗਾ ਗਾ ਆਪਣਾ ਰੰਗ ਹਰਾ ਜਿਹਾ, ਡੇਕ ਹਰਾ ਗਾ ਜੀ। ਡਿਜ਼ਾਈਨ ਸਿਰਫ ਤਿੰਨਾਂ ਦੇ ਇੱਕੋ ਜਿਹੇ ਹੈਗੇ, ਰੰਗ ਅਲੱਗ-ਅਲੱਗ ਹੈਗੇ। ਤੇ ਇੱਕ ਵਾਰੀ ਲਿਆਂਦੇ ਹੈਗੇ ਆਹ ਕਾਟਨ ਦੇ ਦੁਪੱਟੇ ਵਾਲੇ ਹੈਗੇ। ਦੇਖੋ, ਫੋਟੋ ਫੋਟੋ ਵੇਖ ਲਓ ਤੁਸੀਂ। ਇੱਕ ਨਾਭੀ ਕਲਰ ਹੈਗਾ ਤੇ ਇੱਕ ਆਹ ਹਰਾ। ਕਈ ਭੈਣਾਂ ਮੰਗਦੀਆਂ ਸੀਗੀਆਂ ਇਹ ਜਿਹੇ, ਤੇ ਆਪਣੇ ਕਈ ਘਰ ਪੈ ਰਹੇ ਹੈਗੇ ਤੇ ਉਹ ਮਤਲਬ ਕਿ ਆਪਣੇ ਆਂਢੀ ਗੁਆਂਢੀ ਲੈ ਜਾਂਦੇ ਹੈਗੇ ਦੇਣ ਲੈਣ ਨੂੰ। ਤੇ ਵਿੱਚ ਹੀ ਦੁਪੱਟੇ ਦਾ ਕੰਮ ਸਰ ਜਾਂਦਾ ਸੂਤੀ, ਤੇ ਦੂਜੇ ਦੁਪੱਟੇ ਦਾ ਪਤਾ ਹੀ ਹੈ ਜੀ, ਲੈਤੇ ਨਹੀਂ ਜਾਂਦੇ ਸੂਤੀ ਦੁਪੱਟੇ। ਆਪਾਂ ਨਾਲ ਤਾਂ ਘਰੇ ਹੰਢ ਜਾਂਦੇ, ਨਾਲ ਦੀ ਸੂਟ ਦੇ ਨਾਲ ਹੀ ਦੁਪੱਟਾ ਆਪਾਂ ਲੈ ਸਕਦੇ ਹਾਂ ਜੀ ਇਹਦੇ ਨਾਲ। ਤੇ ਇੱਕ ਲਿਆਂਦਾ ਸੀਗਾ ਯੈਲੋ ਦਾ ਸੂਟ। ਦੇਖੋ ਜੀ, ਇਹ ਵੀ ਹੰਢਣ ਵਾਲਾ ਪੂਰਾ ਕਾਟਨ ਦਾ ਸੂਟ ਆ ਤੇ ਇਹਦੇ ਨਾਲ ਆਹ ਪਿਓਰ ਦੀ ਚੁੰਨੀ ਹੈ। ਨਾਲ ਹੁੰਦੇ ਲਿਫਾਫੇ 'ਚ ਪਾ ਦਿੰਦੇ ਨੇ, ਤਾਂ ਖਰਾਬ ਹੋ ਜਾਂਦੀ ਹੈ। ਇੱਕ ਆਹ ਰਹਿ ਗਿਆ ਜੀ ਉਹਨਾਂ ਨਾਲ ਦੀ, ਇਹਦਾ ਰੰਗ ਨਾਭੀ ਹੈਗਾ। ਦੋ ਨਾਭੀ ਹੈ ਮੈਨੂੰ ਲੱਗਦਾ, ਪਤਾ ਨਹੀਂ।
ਸੇਮ ਸੇਮ ਨੇ ਮੰਮਾ ਇਹ।
ਸੇਮ ਸੇਮ ਦੋ ਹੈਗੇ। ਤੇ ਹੁਣ ਲਿਆਂਦੀਆਂ ਸੀਗੀਆਂ ਚੁੰਨੀਆਂ, ਆਹ ਲਿਆਂਦੀਆਂ ਗੀਆਂ ਆਪਣੀਆਂ ਲੇਲਨ ਦੀਆਂ ਚੁੰਨੀਆਂ। ਦੇਖੋ, ਲੇਲਨ ਦੀਆਂ ਚੁੰਨੀਆਂ ਵੱਡੀਆਂ ਨੇ, ਦੇਖੋ ਜੀ, ਪੂਰੀਆਂ ਸੋਹਣੀਆਂ ਬੰਬਲ ਵਾਲੀਆਂ। ਤੇ ਇੱਕ ਇਹ ਵਾਲਾ ਰੰਗ ਹੈਗਾ, ਇੱਕ ਰੰਗ ਆ ਸੁਰਮੇ ਰੰਗ ਦਾ। ਇਹ ਵੀ ਬਹੁਤ ਖੁੱਲੀਆਂ ਖੁੱਲੀਆਂ। ਤੇ ਆਹ ਥੋੜ੍ਹੀਆਂ ਜਿਹੀਆਂ ਹਲਕੀਆਂ ਚੁੰਨੀਆਂ, ਥੋੜ੍ਹੀਆਂ ਜਿਹੀਆਂ ਸਸਤੀਆਂ, ਨਾਲੇ ਤਾਂ ਮਤਲਬ ਕਿ ਜਿਵੇਂ ਕਿ ਕੋਈ ਭੈਣ ਲੈ ਲੈਂਦੇ ਜਾਂ ਕੋਈ ਵੱਡੀ ਬਜ਼ੁਰਗ ਹੈ ਨਾ, ਹੌਲੀ ਜਿਹੀ ਚੁੰਨੀ ਕਹਿ ਦਿੰਦੇ ਅਸੀਂ ਸਿਰ ਤੇ ਧਰਨੀ ਹੈਗੀ, ਕੰਮ ਕਰਦੇ ਸਮੇਂ ਹੈ ਨਾ, ਸਿਰ ਤੇ ਵੀ ਜ਼ਰੂਰੀ ਹੈ ਚੁੰਨੀ ਲੈਣੀ, ਤਾਂ ਕਰਕੇ ਹਲਕੀ ਜਿਹੀ ਵੀ। ਇਹ ਦੇਖੋ ਜੀ, ਹੁਣ ਚੁੰਨੀ ਤਾਂ ਇਹ ਵੀ ਵਧੀਆ ਹੈਗੀ, ਘਰੇ ਲੈਣ ਨੂੰ ਪੂਰੀ ਵਧੀਆ, ਹਲਕੀ ਜਿਹੀ। ਜਿਵੇਂ ਆਪਾਂ ਗਰਮੀ ਦੇ ਵਿੱਚ ਬਾਹਲਾ ਭਾਰਾ ਦੁਪੱਟਾ ਵੀ ਪਿੰਡ ਗਲੀ 'ਚ ਲੈ ਲੈਂਦੇ ਹੈਗੇ, ਕੰਮ ਕਰਦੇ ਸਮੇਂ ਹਲਕਾ ਜਿਹਾ ਸਿਰ ਤੇ ਧਰਿਆ ਜਾਂਦਾ ਗਾ। ਇਹਦਾ ਰੇਟ ਹੈਗਾ 60 ਰੁਪਏ ਜੀ।
ਸੌਰੀ ਜੀ, ਪਹਿਲਾਂ 50 ਰੁਪਏ ਦਾ ਸੀਗਾ।
ਇੱਕ ਇਹ ਵਾਲਾ ਰੰਗ ਹੈਗਾ, ਇੱਕ ਆਹ ਰੰਗ ਹੈਗਾ ਜੀ। ਆਹ ਤਾਂ ਸੇਮ ਦੋ ਇੱਕੋ ਜਿਹੇ ਹੈਗੇ। ਇੱਕ ਹੈਗਾ ਆਹ ਪਿੰਕ ਜਿਹਾ ਰੰਗ।
ਪਿੰਕ ਕਿੰਨਾ ਸੋਹਣਾ ਨਾ ਕਲਰ।
ਰੰਗ ਸਾਰੇ ਸੋਹਣੇ ਆ ਦੇਖੋ।
ਆ ਕੌਣ ਹੈਗਾ ਬਾਰੇ? ਬਾਰੇ।
ਚਾਰ ਦੁਪੱਟੇ ਇਹ ਆ। ਨੀਤੂ ਗਈ ਸੀਗੀ ਜੀ ਨਵਾਂ ਸ਼ਹਿਰ ਤੇ ਉੱਥੇ ਵੀ ਇਹਦੀ ਭੂਆ ਜੀ ਹੈਗੀ, ਮਤਲਬ ਕਿ ਤੇ ਬਹੁਤ ਪਿਆਰ ਕਰਦੀ ਹੈਗੀ ਇਹਨੂੰ। ਬਹੁਤ ਜ਼ਿਆਦਾ ਕਾਹਲੀ ਸੀਗੀ ਵੀ ਮੈਂ ਆਪਦੀ ਗੁਰਮੀਤ ਭੂਆ ਜੀ ਨਾਲ ਘੁੰਮ ਕੇ ਆਵਾਂ ਤੇ ਵਧੀਆ ਦਾ ਸਬੱਬ ਬਣ ਗਿਆ ਜੀ ਉੱਥੇ ਮਿਲਣ ਦਾ, ਚਲੇ ਗਏ ਨੀਤੂ। ਤੇ ਕੁਛ ਕੰਮ ਤਾਂ ਜ਼ਿਆਦਾ ਹੀ ਸੀਗਾ ਜੀ, ਫਿਰ ਵੀ ਬੀਬੀ ਟਾਈਮ ਕੱਢ ਕੇ ਇਹਨਾਂ ਨੂੰ ਸੱਦਿਆ ਹੀ ਤੇ ਟਾਈਮ ਕੱਢ ਕੇ ਲੈ ਆਈ ਵਿੱਚੋਂ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜਿਹੜਾ ਸਾਰਿਆਂ ਨੂੰ ਵਧੀਆ ਲੱਗੇ। ਤੇ ਅੱਜ ਮੈਂ ਆ ਗਈ ਹਾਂ ਭੂਆ ਜੀ ਕੋਲ। ਉੱਥੇ ਵੀ ਮੇਰੀ ਨਵੇਂ ਸ਼ਹਿਰ ਗਏ ਸੀ, ਉੱਥੇ ਮੇਰੀ ਭੂਆ ਜੀ ਬਹੁਤ ਵਧੀਆ ਨੇਚਰ ਦੇ ਨੇ, ਮਿਲ ਕੇ ਆਏ ਹੈਗੇ ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਮੈਂ ਵੀ ਕਹਿ ਕੇ ਆਈ ਹਾਂ, ਭੂਆ ਜੀ ਤੁਸੀਂ ਵੀ ਜ਼ਰੂਰ ਮਿਲ ਕੇ ਜਾਇਓ। ਬੀਬੀ ਮੈਨੂੰ ਲਿਆਏ ਸੀਗੇ ਤੇ ਆਪਾਂ ਉੱਥੋਂ ਲਿਆਂਦੇ ਕੱਪੜੇ ਤੇ ਚੁੰਨੀਆਂ, ਉਹ ਕਿ ਮੇਰੀ ਮੰਮਾ ਨੇ ਦਿਖਾਈ ਦਿੱਤੇ ਨੇ ਸਾਨੂੰ। ਤੇ ਆਪਾਂ ਉੱਥੇ ਨਵੇਂ ਸ਼ਹਿਰ ਗਏ ਸੀਗੇ ਤੇ ਉੱਥੇ ਮੈਨੂੰ ਬਹੁਤ ਵਧੀਆ ਲੱਗਿਆ ਜਾ ਕੇ, ਕਿਉਂਕਿ ਵੈਸੇ ਸਫ਼ਰ ਜ਼ਿਆਦਾ ਲੰਬਾ ਸੀਗਾ, 4 ਘੰਟੇ, 3.5 ਘੰਟਿਆਂ ਦਾ ਤਾਂ ਜੀ ਅਸੀਂ ਜਾਣ ਨੂੰ ਲੱਗਿਆ, 3.5 ਘੰਟੇ ਆਉਣ ਨੂੰ ਲੱਗਿਆ, ਸਾਰਾ 7 ਘੰਟਿਆਂ ਦਾ ਸਫ਼ਰ ਹੋ ਗਿਆ ਗਾ ਜੀ। ਤੇ ਆਉਂਦੇ ਹੋਏ ਫਿਰ ਵੀ ਫੁੱਫੜ ਜੀ ਹਨਾ ਵੀ ਬਾਹਰੇ ਉਤਾਰ ਦਿੰਦੇ ਸੀਗੇ, ਕਿਉਂਕਿ ਤੇਲ ਬਹੁਤ ਚੜ੍ਹ ਰਿਹਾ ਸੀ ਗੱਡੀ 'ਚ ਤੇ ਮੈਨੂੰ ਨਾ ਤੇਲ ਬਹੁਤ ਚੜ੍ਹਦਾ ਹੈਗਾ, ਤੇ ਤਾਂ ਕਰਕੇ ਹਨਾ ਸ਼ੀਸ਼ੇ ਭੂਆ ਜੀ ਚਲੋ ਬੰਦ ਰੱਖੋ, ਕਿਉਂਕਿ ਫਿਰ ਜਦੋਂ ਡਰਾਈਵਿੰਗ ਕਰਦੇ ਨਾ ਉਦੋਂ ਹਵਾ ਆਉਂਦੀ ਹੈਗੀ ਤੇ ਉਦੋਂ ਕੀਤੀ ਨਹੀਂ ਜਾਂਦੀ ਹੈਗੀ। ਤੇ ਹੁਣ ਜੀ ਮੌਸਮ ਵੀ ਠੀਕ ਜਿਹਾ ਹੀ ਹੈਗਾ, ਪਹਿਲਾਂ ਤਾਂ ਬਹੁਤ ਗਰਮੀ ਸੀਗੀ, ਹੁਣ ਚਲੋ ਮੀਂਹ ਬਹੁਤ ਪੈਂਦਾ ਹੈਗਾ ਤਾਂ ਕਰਕੇ ਠੀਕ ਆ ਮੌਸਮ, ਬਹੁਤ ਠੰਡਾ ਵੀ ਨਹੀਂ ਹੈਗਾ। ਤੇ ਅਸੀਂ ਆਉਂਦੇ ਆਉਂਦੇ ਹਨਾ, ਤੇ ਜੀ ਪਰਸੋਂ ਮੇਰੀ ਨਾਨੀ ਆਈ ਸੀਗੀ ਤੇ ਕੱਲ੍ਹ ਮੁੜ ਗਏ। ਮੈਂ ਬੀਬੀ ਕਹਿੰਦੀ ਜਾਂ ਤਾਂ ਹਨਾ ਵੀ ਤੂੰ ਰਹਿ ਪੈਂਦੀ, ਫਿਰ ਤੇਰੀ ਨਾਨੀ ਨੂੰ ਮਿਲ ਪੈਂਦੀ। ਕਹਿੰਦੀ ਨਹੀਂ ਤੂੰ ਉੱਥੇ ਵਗ ਜਾਂਦੀ। ਮੈਂ ਕਿਹਾ ਮੈਨੂੰ ਪਤਾ ਨਹੀਂ ਸੀਗਾ, ਨਹੀਂ ਮੈਂ ਰਹਿ ਪੈਂਦੀ ਹਨਾ। ਤੇ ਫਿਰ ਵੀ ਉੱਥੇ ਜਾਣਾ ਵੀ ਮੈਨੂੰ ਜ਼ਰੂਰੀ ਸੀਗਾ, ਕਿਉਂਕਿ ਮੈਨੂੰ ਬਹੁਤ ਹਨਾ ਐਂ ਲੱਗ ਰਿਹਾ ਸੀਗਾ ਵੀ ਮੈਂ ਉੱਥੇ ਵੀ ਜਾਣਾ ਗਾ, ਨਾਲ ਨਾਨੀ ਨੂੰ ਮਿਲਣਾ। ਚਲੋ ਹੁਣ ਮੈਨੂੰ ਪਤਾ ਨਹੀਂ ਸੀਗਾ। ਤੇ ਇੱਕ ਜੀ ਵਾਹਵਾ ਕਮੈਂਟ ਆਏ ਸੀਗੇ ਵੀ ਤੁਸੀਂ ਪਹਿਲਾਂ ਵਾਲੇ ਮੈਚਿੰਗ ਸੂਟ ਲਿਆਂਦੇ ਸੀਗੇ, ਵੀ ਉੱਦਾਂ ਦੇ ਹੋਰ ਲਿਆਓ। ਅਸੀਂ ਦੋ ਸੂਟ ਹੋਰ ਲਏ। ਬੀਬੀ ਕਹਿੰਦੀ ਚਲੋ ਕੇਰਾਂ ਹਨਾ ਆਹ ਵਿਕ ਜਾਣ ਦਿਓ, ਫਿਰ ਆਪਾਂ ਹੋਰ ਲਿਆਵਾਂਗੇ ਮੈਚਿੰਗ ਸੂਟ ਇਦਾਂ ਦੇ ਆਹ ਵਾਲੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆਂਗੇ ਜੀ ਇਹ ਸਕਾਈ ਬਲੂ ਜਿਹਾ ਲਿਆਂਦਾ ਸੀਗਾ ਤੇ ਜਦੋਂ ਤੁਹਾਨੂੰ ਦਿਖਾਇਆ ਸੀਗਾ ਦੁਕਾਨ ਵਾਲਾ ਵਲੌਗ। ਤੇ ਆਹ ਦੇਖੋ ਜੀ, ਆਹ ਹੈਗਾ ਦੁਪੱਟਾ, ਸਲਵਾਰ, ਪਲਾਜੋ, ਕੁਛ ਮਰਜ਼ੀ ਬਣਾ ਲਓ। ਤੇ ਆਹ ਵਾ ਇੱਕ ਆਹ ਹੈਗਾ ਜੀ। ਟਾਈਮ ਹੋ ਗਿਆ 5:30 ਦਾ ਤੇ ਮੈਂ ਵੀ ਆਪਦੇ ਮਾਸੜ ਜੀ ਕੋਲੇ ਜਾ ਆਈ, ਪਤਾ ਲਈ, ਨਾਲੇ ਹੈ ਨਾ ਉਹਨਾਂ ਦਾ ਗ੍ਰਾਈਂਡਰ ਸੀਗਾ, ਉਹ ਫੜਾਏ। ਤੇ ਹੁਣ ਆਪਾਂ ਬਣਾਉਂਦੇ ਜੀ ਬਨਾਨਾ ਸ਼ੇਕ। ਆਹ ਤੁਹਾਨੂੰ ਦੱਸਦੇ ਆ ਕਿਵੇਂ ਬਣਾਉਣੀ ਆ ਮੈਂ। ਤੇ ਜੀ ਸਾਰਾ ਸਮਾਨ ਰੱਖ ਲਿਆ, ਪਾਣੀ ਦਾ ਗਲਾਸ, ਜੱਗ ਜਿਹਦੇ 'ਚ ਬਣਾਉਣਾ, ਖੰਡ, ਇਹ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਗ੍ਰਾਈਂਡਰ ਤੇ ਮਿਲਕ, ਬਨਾਨਾ। ਲਾਈਟ ਭੱਜ ਗਈ ਹੈ ਜੀ, ਆਪਾਂ ਇੱਥੇ ਜਨਰੇਟਰ ਤੇ ਲਾਉਂਦੇ ਸੀਗੇ ਤੇ ਉਹ ਸਾਰੀ ਘਰ ਦੀ ਲਾਈਟ ਭੱਜ ਰਹੀ ਹੈਗੀ, ਤਾਂ ਕਰਕੇ ਹੁਣ ਜਦੋਂ ਲਾਈਟ ਆਊਗੀ ਉਦੋਂ ਬਣਾਵਾਂਗੇ। ਬਸ ਲਾਈਟ ਵੀ ਆਉਣ ਵਾਲੀ ਹੈਗੀ 10 ਮਿੰਟ ਤੱਕ। ਤੇ ਚਲੋ ਆਪਾਂ ਸਾਰਾ ਸਮਾਨ ਕਰਕੇ ਰੱਖ ਲੈਂਦੇ ਹਾਂ ਮਿਕਸ। ਕੋਈ ਜਿਵੇਂ ਆਪਾਂ ਜੱਗ 'ਚ ਪਾਣੀ ਪਾ ਲਿਆ ਹੈਗਾ, ਆਹ ਸਾਰਾ ਗਲਾਸ। ਤੇ ਹੁਣ ਆਪਾਂ ਪਹਿਲਾਂ ਤਾਂ ਚਾਸ਼ਨੀ ਬਣਾਵਾਂਗੇ ਜੀ ਖੰਡ ਪਾ ਕੇ। ਖੰਡ ਆਪਾਂ ਆਪਣੇ ਹਿਸਾਬ ਦੀ ਹੀ ਪਾਣੀ ਹੈਗੀ। ਹੁਣ ਆਪਾਂ ਬਨਾਨਾ ਵੀ ਤਿੰਨ ਪਾ ਲਏ ਨੇ ਵਿੱਚ, ਦੁੱਧ ਪਾ ਲਾਂਗੇ ਜੀ ਹੁਣ ਆਪਾਂ। ਤੇ ਬਸ ਜਦੋਂ ਲਾਈਟ ਆਗੀ ਮਿਕਸ ਕਰ ਦਾਂਗੇ ਤੇ ਆਪਣਾ ਬਣ ਕੇ ਤਿਆਰ ਹੋ ਜਾਊਗਾ ਜੀ। ਤੇ ਚਲੋ ਜੀ, ਆਪਾਂ ਮਿਕਸੀ 'ਚ ਮਿਕਸ ਕਰ ਦਿੱਤਾ ਹੈਗਾ, ਗ੍ਰਾਈਂਡਰ 'ਚ, ਸੌਰੀ। ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਬਣੇ ਰਿਹਾ ਕਰੋ ਬਲੌਗ ਨਾਲ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੇ ਕਿ ਸਾਨੂੰ ਵਧੀਆ ਲੱਗਿਆ ਕਰੇ। ਤੇ ਅਸੀਂ ਰੋਜ਼ ਕਮੈਂਟ ਪੜ੍ਹਦੇ ਹਾਂ ਜੀ ਤੁਹਾਡੇ। ਤੇ ਕੱਲ੍ਹ ਨੂੰ ਆਪਾਂ ਨਾਮ ਬੋਲਾਂਗੇ ਜਿਹਦੇ ਸਭ ਤੋਂ ਸੋਹਣੇ ਕਮੈਂਟ ਲੱਗੇ ਮੈਨੂੰ। ਤੇ ਚਲੋ ਜੀ, ਠੀਕ ਹੈ, ਬਾਏ ਬਾਏ।
ਹਾਂਜੀ, ਸੁਬਾਹ ਸੁਬਾਹ ਦਾ ਟਾਈਮ ਹੈ ਜੀ, ਸਵੇਰ ਦੇ 6 ਕੁ ਵੱਜੇ ਨੇ। ਤੇ ਉਧਰੋਂ ਮੰਮੀ ਨੇ ਮੱਝਾਂ ਛੱਡਤੀਆਂ ਆਪਦੇ ਆਪ, ਇਹਨਾਂ ਨੇ ਆ ਕੇ ਟੋਭੇ 'ਚ ਵੜ ਗਈਆਂ ਨੇ। ਤੇ ਜਿੰਨਾ ਚਿਰ ਇਹਨੇ ਬੈਠਣਾ ਹੋਊ ਬਹਿ ਜਾਣਗੀਆਂ, ਆਪੇ ਨਿਕਲ ਜਾਣਗੀਆਂ। ਫਿਰ ਪਾ ਦਾਂਗੇ ਇਹਨਾਂ ਨੇ ਸੰਗਲ ਪੂਰੀਆਂ। ਹੁਣ ਤਾਂ ਇਹਨਾਂ ਨੂੰ ਨਹਾਉਣਾ ਆ ਗਿਆ, ਗੂਚੇ ਲਾਉਂਦੇ ਨੇ ਪੂਰੀਆਂ। ਪਹਿਲਾਂ ਡਰਦੀਆਂ ਸੀ, ਖੜੀਆਂ ਰਹਿੰਦੀਆਂ ਸੀ, ਹੁਣ ਤਾਂ ਕਿਤੇ ਬਹਿ ਗਈਆਂ, ਕਿਤੇ ਉੱਠ ਖੜੀਆਂ ਕਰਦੀਆਂ ਨੇ। ਤੇ ਅੱਜ ਆਪਾਂ ਰਮਾ ਰਹੇ ਹੈਗੇ ਮੱਕੀ। ਚਲੋ ਆਹ ਵੀ ਕੱਖ ਵਧੀਆ ਹੋ ਗਏ। ਇੱਧਰੋਂ ਜੋਤ ਤੋਂ ਵਾਹੀ ਨਹੀਂ ਵਧੀਆ ਹੋਈ ਇੰਨੇ ਕੁ ਥਾਂ ਚੋਂ, ਕਿਉਂ ਰੇਤਾ ਸੀ ਉਰੇ, ਬੋਰ ਵਾਲੀ ਬਰੇਤੀ, ਉਹਦੇ ਕਰਕੇ ਮੱਕੀ ਨਹੀਂ ਉੱਠੀ, ਪਰਾਂ ਸਾਰੇ ਵਧੀਆ ਹੋ ਗਏ।
ਆਹ ਰਹਿ ਗਿਆ ਲੰਮਾ ਪਟਾ ਤੂੜੀ ਦਾ, ਤੇ ਉਧਰ ਆਪਣਾ ਦੋ ਕੁ ਟਰਾਲੀਆਂ ਉਧਰ ਰਹਿ ਗਈਆਂ। ਤੇ ਕੱਲ੍ਹ 15 ਟਰਾਲੀਆਂ ਕਰਤੀਆਂ ਬਈ ਆਪਾਂ ਨੇ, ਪਰਸੋਂ ਹੋ ਗਈਆਂ ਨੌ ਤੇ 10-12 ਅੱਜ ਹੋ ਜਾਣਗੀਆਂ। ਤਕਰੀਬਨ 40 ਕੁ ਟਰਾਲੀਆਂ ਦਾ ਗੇੜ 45 ਦਾ ਹੋ ਜਾਊਗਾ। ਤੇ ਆਹ ਮੱਕੀ ਰਮਾ ਰਹੇ ਆਪਾਂ ਹੁਣ। ਦੇਖੋ ਜੀ, ਸਰ੍ਹੋਂ 'ਚ ਮੱਕੀ ਕਿੰਨੀ ਵਧੀਆ ਹੋ ਗਈ। ਇਹ ਡਾਈ ਅਮੋਨੀਆ ਨਹੀਂ ਮਿਲਿਆ ਜੀ, ਡਾਈ ਅਮੋਨੀਆ ਤੋਂ ਬਿਨਾਂ ਥੋੜ੍ਹੀ ਜਿਹੀ ਮਿਹਨਤ ਨਾਲ ਉਠਾਈ ਹੈ, ਉੱਤੇ ਘੱਟ ਵਾਲੀਆਂ ਸਪਰੇਆਂ ਕਰ ਕਰ ਉਠਾਈ ਹੈ। ਕਿਉਂ ਡਾਈ ਅਮੋਨੀਆ ਜੀ ਹੇਠੋਂ ਤਾਕਤ ਦਿੰਦਾ, ਉਹਨਾਂ ਨਾਲ ਛੇਤੀ ਹੋ ਜਾਂਦੀ ਹੈ ਮੱਕੀ। ਹੁਣ ਉੱਠ ਖੜ੍ਹੀ, ਹੁਣ ਤਾਂ ਇਹ ਚੜ੍ਹਦੀ ਜਾਊਗੀ ਆ ਪਾਣੀ ਨਾਲ। ਤੇ ਉੱਤੇ ਇਹਦੇ ਤੇ ਯੂਰੀਆ ਛੱਡ ਦਾਂਗੇ ਹੁਣ। ਤੁਹਾਨੂੰ ਦੱਸ ਦਈਏ, ਜਿਹੜੇ ਕੱਖ ਨੇ ਜੀ, ਹੁਣ ਬੰਦਿਆਂ ਵਾਂਗ ਜਿਵੇਂ ਦਵਾਈ ਨਾਲ ਬੰਦੇ ਚੱਲਦੇ ਨੇ, ਕੱਖ ਕੰਡਾ ਵੀ ਖੁਰਾਕ ਬਿਨਾਂ ਹੁੰਦਾ ਨਹੀਂ। ਯੂਰੀਆ, ਡਾਈ ਆ ਤੇ ਘੱਟ ਵਾਲੀਆਂ ਸਪਰੇਆਂ ਸਾਰਾ ਕਰਨਾ ਪੈਂਦਾ। ਔਲਿਆਂ ਨੂੰ ਵੀ ਫਲ ਬਹੁਤ ਚੱਕਿਆ ਜੀ ਇਹਨੇ। ਇਸ ਵਾਰ ਔਲੇ ਬਹੁਤ ਲੱਗਣਗੇ, ਦੋ ਬੂਝੇ ਨੇ ਔਲਿਆਂ ਦੇ। ਤੇ ਅਮਰੂਦ ਇਹ ਮੁੱਕੇ ਹੈ ਨਹੀਂ, ਲੱਗੇ ਵੀ ਦੀਂਹਦੇ ਹੋਣੇ ਤੁਹਾਨੂੰ, ਉਹ ਲੱਗਿਆ ਪਿਆ ਗਾ। ਤੇ ਇਹਨੇ ਵੀ ਫਲ ਪੂਰਾ ਚੱਕ ਲਿਆ। ਤੇ ਤੁਹਾਨੂੰ ਅੱਜ ਦਿਖਾਵਾਂਗੇ ਆਪਣਾ ਆਲੂ ਬੁਖਾਰਾ, ਨਾਲੇ ਦਿਖਾਵਾਂਗੇ ਤੁਹਾਨੂੰ ਅੰਬ। ਚੱਲਾਂਗੇ ਖੇਤ ਮੋਟਰ ਤੇ, ਉਹ ਦਿਖਾਵਾਂਗੇ। ਬਣੇ ਰਹੋ ਬਲੌਗ ਨਾਲ, ਬਹੁਤ ਸਾਰਾ ਪਿਆਰ, ਧੰਨਵਾਦ ਜੀ।